ਇਹ ਸਾਰੇ ਤੇ ਆ ਵਾਸਤੇ ਆ ਠੀਕ ਹੈ ਨਾ ਤੁਸੀਂ ਮੀਟਰ ਤੇ ਦਾੜੀ ਖਲਾਰਨ ਵਾਸਤੇ ਤੁਸੀਂ ਇਹ ਨਹੀਂ ਗੱਲ ਕਰਦੇ ਕਹੀ ਆ ਵੀ ਦਾੜੀ ਖਲਾਰਾ ਤੁਸੀਂ ਮੇਰੇ ਨਾਲ ਇਸ਼ੂ ਨਾ ਬਣਾਓ ਵਾਹ ਤਾਂ ਲੰਘੋ ਜਖੀਏ ਧੰਨ ਸਾਹੀ ਕਰ ਰਹਾ ਆ ਤਾਂ ਡਰਾਈਵਰ ਸਾਰੇ ਇਕੱਠੇ ਆ ਚਾਬੀਆਂ ਛੋੜ ਦੇਣਗੇ ਡਰਾਈਵਰ ਘਰ ਨੂੰ ਚਲੇ ਜਾਣਗੇ ਚਲਾਉਣ ਸੇ ਸਰਕਾਰ ਜਾਣੇ ਮੋਦੀ ਚਰਾਲੇ ਉਹ ਗਿਆ ਪੁਲਸ ਵਾਲੇ ਤੁਹਾਨੂੰ ਸਮਝਾਣ ਵੀ ਆਏ ਅੱਜ ਆ ਜੀ ਸਮਝਿਆ ਜੀ ਅਸੀਂ ਰੋਡ ਜੀ ਕਹਿ ਵੀ ਕਰ ਲਏ 48 ਖਤਮ ਕਰਾਂਗੇ ਆਪਣੀ ਮੋਦੀ ਸਰਕਾਰ ਵੱਲੋਂ ਲਿਆਂਦੇ ਹਿੱਟ ਐਂਡ ਰਨ ਕਾਨੂੰਨ ਦਾ ਰੇਡ ਕਾ ਅਜੇ ਮੁੱਕਿਆ ਨਹੀਂ ਹੈ ਜਿੱਥੇ ਬੀਤੇ ਕਾਲੇ ਇਸ ਕਾਨੂੰਨ ਨੇ ਪੰਜਾਬ ਅਤੇ ਹੋਰਨਾਂ ਸੂਬਿਆਂ 'ਚ ਪੈਟਰੋਲ ਪੰਪਾਂ ਤੇ ਹਾਹਾਕਾਰ ਮਚਾ ਦਿੱਤਾ ਸੀ ਅਤੇ ਲੋਕਾਂ ਨੂੰ ਸਾਲ ਦੇ ਦੂਸਰੇ ਦਿਨ ਹੀ ਲੰਬੀਆਂ ਕਤਾਰਾਂ ਵਿੱਚ ਖੜਾ ਕਰ ਦਿੱਤਾ ਸੀ ਤਾਂ ਅੱਜ ਟਰੱਕ ਡਰਾਈਵਰਾਂ ਵੱਲੋਂ ਲੁਧਿਆਣਾ ਵਿਖੇ ਦਿੱਲੀ ਨੈਸ਼ਨਲ ਹਾਈਵੇ ਤੇ ਚੱਕਾ ਜਾਮ ਕਰ ਦਿੱਤਾ ਗਿਆ ਜਿਸ ਕਾਰਨ ਲੰਮਾ ਜਾਮ ਲੱਗ ਗਿਆ ਅਤੇ ਰਾਹਗੀਰ ਚੰਗੇ ਪਰੇਸ਼ਾਨ ਹੋਏ ਇਸ ਮੌਕੇ ਪੁਲਿਸ ਵੱਲੋਂ ਦਰਨਾਕਾਰੀਆਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਪਰ ਨਾ ਸਮਝਣ ਦੀ ਸੂਰਤ ਵਿੱਚ ਪੁਲਿਸ ਵੱਲੋਂ ਸਖਤੀ ਦਿਖਾਉਂਦੇ ਹੋਏ ਕੁਝ ਇੱਕ ਦੇ ਥੱਪੜ ਤੱਕ ਜੜ ਦਿੱਤੇ ਗਏ ਅਤੇ ਮੌਕੇ ਤੋਂ ਦਰਨਾ ਹਟਵਾ ਦਿੱਤਾ ਗਿਆ ਕੀ ਕੁਝ ਕਿਹਾ ਪ੍ਰਦਰਸ਼ਨਕਾਰੀਆਂ ਨੇ ਸੁਣੋ ਤੁਸੀਂ ਵੀ ਕੀ ਹੋਇਆ ਕਿ ਜਿੱਤੀ ਗੱਲ ਕੀ ਓ ਧਰਨਾ ਚੱਕੋ ਆ ਅੱਜ ਤਾਂ ਰੰਗੋ ਜੱਕੀ ਧੱਕਾ ਸਾਹੀ ਕਰ ਰਹਾ ਤੇ ਹੁਣ ਪੁਲਿਸ ਵਾਲੇ ਕੀ ਕਹਿੰਦੇ ਜੀ ਕੋ ਧਰਨਾ ਚੱਕੋ ਤੁਹਾਡੇ ਨਾਲ ਵੀ ਕੁਝ ਬੋਲੇ ਔ ਚਿਰਫੜ ਕਰਦੇ ਕਰਦਾ ਵਾ ਕਰ ਪਰਚਾ ਕਰਨਾ ਕਰਦੇ ਪਰਚਾ ਜਿਹੜਾ ਕਰਨਾ ਹੁਣ ਅੱਗੇ ਕੀ ਤੁਹਾਡੀ ਰਣਨੀਤੀ ਕੀ ਕਰੇ ਕੁਣ ਵੇਖੋ ਯਾਰ ਜਨਤਾ ਦੇ ਨਾਲ ਹੀ ਆਪਾਂ ਡਰਾਈਵਰ ਸਾਰੇ ਇਕੱਠੇ ਆ ਤਾਂ ਡਰਾਈਵਰ ਸਾਰੇ ਇਕੱਠੇ ਆ ਚਾਬੀਆਂ ਛੱਡ ਦੇਣਗੇ ਡਰਾਈਵਰ ਘਰ ਨੂੰ ਚਲੇ ਜਾਣਗੇ ਚਲਾ ਲੈਣਗੇ ਸਰਕਾਰ ਦੇ ਵਾਲੇ ਮੋਦੀ ਚਲਾ ਲੈਣਗੇ ਬਿੜੀਆਂ ਦੇ ਉਹ ਦਿੱਲੀ ਹਾਈਵੇ ਜੀ ਕਿਹੜੀ ਵਜਾ ਕੀ ਹੈ ਜੀ ਵਜਾ ਜੀ ਇਹ ਕਾਲੇ ਕਾਨੂੰਨ ਲਾ ਰਹੇ ਨੇ ਸਾਡੇ ਤੇ ਡ라이ਵਰ ਤੇ 10 ਸਾਲ ਦੀ ਸਜ਼ਾ 10 ਸਾਲ ਦੀ ਸਜ਼ਾ 7 ਲੱਖ ਰੁਪਈਆ ਪੁਲਿਸ ਵਾਲੇ ਤੁਹਾਨੂੰ ਸਮਝਾਉਣ ਵੀ ਆਏ ਅੱਜ ਕੁਝ ਆ ਜੀ ਸਮਝਿਆ ਜੀ ਅਸੀਂ ਰੋਡ 'ਚ ਕਹਿ ਵੀ ਕਰ ਲਗੇ ਇਹ ਹੜਤਾਲ ਹੀ ਖਤਮ ਕਰਾਂਗੇ ਆਪਣੀ ਜੀ ਡਰਾਈਵਰ ਵੀਰਾਂ ਨੂੰ ਸਮਝਾਇਆ ਪ੍ਰਸ਼ਾਸਨ ਤੁਹਾਨੂੰ ਸਮਝਾ ਰਿਹਾ ਰੋਡ ਜਾਮ ਜਿਹੜਾ ਲੱਗਿਆ ਹੈ ਖਾਲੀ ਬੰਦ ਕਰਾ ਖਾਲੀ ਕਰਾ ਦੇ ਖਾਲੀ ਕਰਤਾ ਜੀ ਇਸ ਮੌਕੇ ਗੱਲਬਾਤ ਕਰਦੇ ਆ ਪੁਲਿਸ ਨੇ ਕੀ ਕਿਹਾ ਉਹ ਵੀ ਸੁਣ ਲਵੋ ਇਹ ਸਾਰਿਆਂ ਨੇ ਆ ਕੇ ਹਾਈਵੇ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਹੈ ਉਹਨਾਂ ਨੂੰ ਸਮਝਾਇਆ ਗਿਆ ਵੀ ਹਾਈਵੇ ਰੋਕਣਾ ਅਪਰਾਧ ਹੈ ਪਰ ਇਹ ਹੋ ਜਾ ਨਹੀਂ ਪਰਚਾ ਹੋ ਜਾਏਗਾ। ਤੋਂ ਜਿਹੜੇ ਸਿਆਣੇ ਬੰਦੇ ਨੇ ਸਮਝ ਗਏ ਆਪੇ ਹੀ ਰਾਹ ਸਾਡਾ ਸਹਿਯੋਗ ਕਰਕੇ ਖਾਲੀ ਕਰਤਾ ਟ੍ਰੈਫਿਕ ਤੁਹਾਡੇ ਸਾਹਮਣੇ ਅਸੀਂ ਰੈਗੂਲੇਟ ਕਰਤੀ। ਚਲੋ ਕੋਈ ਨਹੀਂ ਹਰ ਬੰਦੇ ਦਾ ਆਪਣਾ ਆਪਣਾ ਮਤ ਹੈ ਕੋਈ ਕੁਝ ਤਰ੍ਹਾਂ ਬੋਲਦਾ ਕੋਈ ਕਿਸੇ ਤਰ੍ਹਾਂ ਬੋਲਦਾ ਬੇਸਿਕਲੀ ਕਾਨੂੰਨ ਸਰਵਪ੍ਰੀਅ ਹੈ ਸਭ ਤੋਂ ਉੱਤਮ ਹੈ ਕਾਨੂੰਨ ਬਹਾਲ ਹੋਣਾ ਚਾਹੀਦਾ।